ਬਰਾੜ ਸਾਹਿਬ ਲੱਗੇ ਸੀ ਉੱਥੇ S H O Mahal Kalan.
ਅੱਛਾ ਜੀ।
ਅੱਛਾ, ਉਦੋਂ ਆਪਾਂ ਵੀ ਜਿਹੜੇ ਹੁਣ ਵਾਂਗੂ ਆਪਣਾ ਇੰਨੇ ਉਲਝੇ ਨਹੀਂ ਹੋਏ ਸੀ ਆਪਾਂ। ਉਹ ਕਹਿੰਦੇ ਵੀ ਲੰਡੇ ਚਿੜੇ ਹੁੰਦੇ, ਜਿੱਥੇ ਗਏ ਜਿੱਥੇ ਗਏ ਉੱਥੇ ਦੋ ਦਿਨ ਰਹਿ ਆਏ, ਹੈ ਨਾ।
ਹਾਂ, ਸਿੰਪਲ ਲਾਈਫ ਹੁੰਦੀ ਸੀ।
ਹੁਣ ਤਾਂ ਕਿਤੇ ਰਾਤ ਬਾਹਰ ਰਹਿਣਾ ਵੀ ਬੜਾ ਔਖਾ।
ਹਾਂਜੀ। ਹਾਂਜੀ।
ਮੈਂ ਇਹਨਾਂ ਨੂੰ ਮਿਲਣ ਚਲਾ ਗਿਆ ਜੀ, ਅਤੇ ਅੱਗੇ ਬਰਾੜ ਸਾਹਿਬ ਪਏ, ਸੰਡੇ ਦਾ ਦਿਨ ਸੀਗਾ, ਧੁੱਪੇ ਪਏ ਅਤੇ ਬੰਦਾ ਨਾ ਇੱਕ ਮਾਲਿਸ਼ ਕਰੀ ਜਾਵੇ ਇਹਨਾਂ ਦੀ, ਹੈ ਨਾ।
ਅੱਛਾ ਜੀ। ਅੱਛਾ ਜੀ।
ਅਤੇ ਮੈਨੂੰ ਵੀ ਨਾ ਚਾਹ ਪਾਣੀ ਨਹੀਂ ਪੁੱਛਿਆ, ਮੈਨੂੰ ਕਹਿੰਦੇ ਜੇ ਕੱਪੜੇ ਲਾਹ ਮਾਲਿਸ਼ ਕਰਾ ਲੈ ਤੂੰ, ਵਧੀਆ ਕਰਦਾ ਹੈ।
ਖੁਰਕੀ ਹੋ।
ਜਾਂ ਨਹੀਂ। ਅੱਛਾ, ਉਦੋਂ ਹੈ ਵੀ ਆਪਾਂ ਉਦੋਂ ਫਿੱਟ ਜਿਹੇ ਸੀਗੇ, ਨਵੇਂ ਨਵੇਂ ਉਦੋਂ ਆਏ ਸੀ ਟ੍ਰੇਨਿੰਗ ਤੋਂ।
ਹਾਂਜੀ ਹਾਂਜੀ
ਅਤੇ ਉਹ ਜਿਹੜਾ ਬੰਦਾ ਉੱਧਰੋਂ ਕਰਕੇ ਜੀ ਬਰਾੜ ਸਾਹਿਬ ਤੋਂ ਨਿਬੇੜ ਕੇ ਉਹ ਮੇਰੇ ਦੁਆਲੇ ਹੋ ਗਿਆ। ਪਹਿਲਾਂ ਤਾਂ ਕਟਿੰਗ ਕੀਤੀ ਉਹਨੇ, ਹੈ ਨਾ, ਵਾਲ ਕੱਟੇ, ਫਿਰ ਮਾਲਿਸ਼ ਕਰਨ ਲੱਗ ਗਿਆ।
ਹਾਂਜੀ। ਅੱਛਾ।
ਅੱਛਾ, ਜੋ ਤੁਸੀਂ ਕਟਿੰਗ ਕਰਾਉਂਦੇ ਹੋ ਤਾਂ ਤੁਹਾਨੂੰ ਜਿਹੜਾ ਬੰਦਾ ਕਟਿੰਗ ਕਰਨ ਵਾਲਾ ਉਹ ਪਤਾ ਲੱਗ ਜਾਂਦਾ ਵੀ ਬੰਦਾ ਕਲਾਕਾਰ ਆ ਬੰਦਾ।
ਕਲਾਕਾਰ ਹੈ। ਹਾਂ
ਮੈਂ ਦੇਖਿਆ ਵੀ ਬੰਦਾ ਕਲਾਕਾਰ ਆ, ਇਹਦੇ ਹੱਥਾਂ 'ਚ ਹੈਗਾ ਦਮ, ਹੈ ਨਾ।
ਹਾਂ, ਬਿਲਕੁਲ।
ਅਤੇ ਮਾਲਿਸ਼ ਵੀ ਉਹਨੇ ਤੇਲ ਦੇ ਵਿੱਚ ਉਹ ਪਾ ਕੇ ਲਸਣ ਲੁਸਣ ਜੀ ਹੋਰ, ਹੈ ਨਾ, ਵਧੀਆ ਤੇਲ ਤਿਆਰ ਕੀਤਾ। ਅਤੇ ਨਾਲੇ ਅੱਛਾ, ਨਾਲੇ ਤਾਂ ਮਾਲਿਸ਼ ਤਾਂ ਕਰੀ ਜਾਵੇ ਉਹ, ਮਾਲਿਸ਼ ਦਾ ਆਨੰਦ ਤਾਂ ਆ ਰਿਹਾ ਸੀ, ਨਾਲ ਉਹ ਗੱਲਾਂ ਦਾ ਆਨੰਦ ਵੀ ਦੇ ਰਿਹਾ ਸੀ।
ਬਾਈ ਜੀ, ਜਿੰਨੇ ਇਹ ਬੰਦੇ ਹੁੰਦੇ ਆ, ਨਾਈ ਹੋਇਆ, ਇਹ ਮਾਲਸ਼ੀ ਹੋਏ, ਜਿਹੜੇ ਇਹ ਬੰਦਿਆਂ ਨੂੰ ਗੱਲਾਂ ਬਹੁਤ ਆਉਂਦੀਆਂ।
ਹਾਂਜੀ। ਹੂੰ।
ਇੱਕ ਤਾਂ ਇੱਕ ਕੋਲੋਂ ਤਜਰਬਾ ਆ ਗਿਆ, ਦੂਜੇ ਨਾਲ ਸਾਂਝਾ ਹੋ ਗਿਆ, ਉਹੀ ਗੱਲਾਂ ਹੁੰਦੀਆਂ।
ਹਾਂ ਹਾਂ,
ਇੱਕ ਇਹਨਾਂ ਨੂੰ ਗੱਲਾਂ ਕਰਨ ਦਾ ਚਸਕਾ ਬਹੁਤ ਹੁੰਦਾ।
ਚਸਕਾ ਬਹੁਤ ਹੁੰਦਾ ਇਹਨਾਂ ਦਾ ਵੀ, ਐਕਸਪੋਜ਼ਰ ਬਹੁਤ ਹੁੰਦਾ।
ਹਾਂਜੀ, ਐਕਸਪੋਜ਼ਰ ਬਹੁਤ ਹੁੰਦਾ।
ਅਤੇ ਮੈਂ ਕਿਹਾ ਯਾਰ, ਨਾ ਉਹਦਾ ਪਤਾ ਲੱਗਿਆ ਬਿੱਟੂ ਹੈ। ਮੈਂ ਕਿਹਾ ਬਿੱਟੂ ਯਾਰ, ਨਾ ਮੈਨੂੰ ਕਹਿੰਦਾ ਪਹਿਲਾਂ ਜਨਾਬ ਤੁਸੀਂ SHO ਲੱਗੇ ਹੋਏ? ਮੈਂ ਕਿਹਾ ਹਾਂ। ਮੈਂ ਕਿਹਾ ਕਹਿੰਦਾ ਤੁਸੀਂ ਲੱਗਦੇ ਨਹੀਂ, ਫਿਲਮੀ ਐਕਟਰ ਜਿਹੇ ਲੱਗਦੇ ਹੋ। ਮੈਂ SHO ਦਾ ਢਿੱਡ ਦਾ ਐਡਾ ਐਡਾ ਵੱਡਾ ਹੁੰਦਾ, ਤੁਹਾਡਾ ਤਾਂ ਜਮਾਂ ਢੂਈ ਨਾਲ ਲੱਗਿਆ।
ਭੁੱਖੇ ਮਰਦੇ ਸੱਚੋ।
ਕਹਿੰਦਾ ਜੀ ਫਲਾਨਾ ਸੋ ਇੱਥੇ SHO ਹੁੰਦਾ ਸੀ ਜੀ, ਉਹ ਕਹਿੰਦਾ ਉਹ ਐਡਾ, ਕਹਿੰਦਾ ਐਡਾ ਢਿੱਡ ਉਹਦਾ ਜੀ ਵਧੀਆ, ਪੂਰਾ ਗੋਗੜ ਵਧੀ ਹੁੰਦੀ ਸੀ ਕਹਿੰਦਾ।
ਹਾਂਜੀ। ਹੂੰ।
ਅਤੇ ਉਹਨੇ ਕਹਿੰਦਾ ਹੈ, ਕਹਿੰਦਾ ਜੀ ਉਹ ਕਰਪਟ ਬਹੁਤ ਸੀਗਾ, ਹੈ ਨਾ।
ਅੱਛਾ।
ਅਤੇ ਉਹਨੇ ਮਤਲਬ ਆਪਦਾ ਛੱਡਣਾ ਹੈ ਨਹੀਂ ਕਿਸੇ ਨੂੰ।
ਹੂੰ।
ਕਹਿੰਦਾ ਜਦੋਂ ਗੱਡੀ 'ਚ ਬਹਿਣਾ ਨਾ ਅਤੇ ਨਾਲ ਹੀ ਉਹਨੇ ਕੈਸਟ ਲਾਉਣੀ, ਪਾਠ ਵੀ ਬਹੁਤ ਕਰਦਾ ਸੀ ਕਹਿੰਦਾ ਉਹ, ਉਹ ਵੀ ਮਾਇਆ ਸਾਥ ਨਾ ਹੋਈ ਬਾਬਾ,
ਹਾਂ। ਅੱਛਾ। ਮਾਇਆ।
ਕਹਿੰਦਾ ਸਾਰਾ ਦਿਨ ਪਾਠ ਸੁਣੀ ਜਾਂਦਾ ਸੀਗਾ।
ਹਾਂ।
ਚਲੋ ਕਹਿੰਦਾ ਜੀ ਫਿਰ ਮੈਂ ਕਿਹਾ ਯਾਰ ਤੂੰ ਆਪਦਾ, ਤੇਰੀ ਤਾਂ ਇੰਨਾ ਇੰਨਾ ਵਧੀਆ ਹੱਥ ਆ ਤੇਰਾ, ਤੂੰ ਕਲਾਕਾਰ ਹੈ, ਤੂੰ ਆਪਣਾ ਦੁਕਾਨ ਖੋਲ੍ਹਣੀ ਸੀਗੀ। ਕਹਿੰਦਾ ਜਨਾਬ ਉਹ ਵੀ ਖੋਲ੍ਹੀ ਸੀ ਮੈਂ।
ਅੱਛਾ। ਹਾਂ।
ਕਹਿੰਦਾ ਅੱਡੇ 'ਤੇ ਮੈਂ ਬੱਸ ਅੱਡੇ 'ਤੇ ਦੁਕਾਨ ਖੋਲ੍ਹ ਲਈ ਕਹਿੰਦਾ।
ਹਾਂ।
ਕਹਿੰਦਾ ਉੱਥੇ ਮੇਰੇ ਕੋਲੇ ਮੰਡੀਰ ਆਉਣ ਲੱਗ ਗਈ ਅਤੇ ਜਨਤਾ ਕਹਿੰਦਾ ਊਈਂ ਆ ਕੇ ਸ਼ੀਸ਼ੇ ਦੇਖੀ ਜਾਇਆ ਕਰੇ।
ਅੱਛਾ।
ਉੱਥੇ ਕੋਈ ਕੁੜੀ ਲੰਘੀ ਅਤੇ ਉਹਨੂੰ ਕਿਸੇ ਨੇ ਕਮੈਂਟ ਕਰਤਾ, ਕੋਈ ਕਿਸੇ ਮੁੰਡੇ ਨੇ।
ਅੱਛਾ। ਅੱਛਾ।
ਉਹ ਮੁੰਡਾ ਤਾਂ ਪਤਾ ਨਹੀਂ ਲੱਗਿਆ ਵੀ ਕੌਣ ਸੀਗਾ ਕਹਿੰਦਾ। ਉਹ ਕੁੜੀ ਦੇ ਭਰਾਵਾਂ ਨੇ ਆ ਕੇ ਮੈਨੂੰ ਢਾਹ ਲਿਆ ਕਹਿੰਦਾ, ਮੈਨੂੰ ਉਹ ਕੁੱਟਿਆ ਕਹਿੰਦਾ, ਮੇਰਾ ਧੂੰਆਂ ਕੱਢਤਾ ਕੁੱਟ-ਕੁੱਟ ਕੇ, ਹੈ ਨਾ।
ਅੱਛਾ।
ਅਤੇ ਚਲੋ ਕਹਿੰਦਾ ਮੇਰੀ ਦੁਕਾਨ ਬੰਦ ਹੋ ਗਈ।
ਅੱਛਾ।
ਅਤੇ ਫਿਰ ਕਹਿੰਦਾ ਦੁਬਾਰਾ ਕਹਿੰਦਾ ਮੇਰੇ ਨਾ ਮੇਰੀ ਘਰ ਵਾਲੀ ਨੇ ਗਹਿਣੇ ਗੁਣੇ ਵੇਚ ਕੇ ਜਾਂ ਮੇਰੇ ਸਾਲਿਆਂ ਨੇ ਕਹਿੰਦਾ ਮੈਨੂੰ ਦੁਕਾਨ ਦੁਬਾਰਾ ਖੁੱਲ੍ਹਾਤੀ।
ਅੱਛਾ।
ਪਰ ਕਹਿੰਦਾ ਕੁੱਟ ਨਾਲ ਨਾ ਜੀ ਮੇਰੇ ਕਹਿੰਦਾ ਫਿਰ ਮੈਂ ਭੁੱਕੀ ਖਾਣ ਲੱਗ ਗਿਆ ਅਤੇ ਮੈਂ ਸ਼ਰਾਬ ਜਦੋਂ ਮਿਲਣੀ ਪੀ ਲੈਣੀ।
ਅੱਛਾ।
ਕਹਿੰਦਾ ਇੱਕ ਦਿਨ ਚਾਰ ਵਜੇ ਕਹਿੰਦਾ ਨਾ ਜੀ ਮੇਰੇ ਕੋਲ ਸਰਪੰਚ ਆ ਗਿਆ ਘਰ ਦੀ ਗੱਡੀ ਦੀ ਕੇਨੀ ਲੈ ਕੇ,
ਅੱਛਾ।
ਅਤੇ ਕਹਿੰਦਾ ਜੀ ਚਾਰ ਵਜੇ ਸ਼ਟਰ ਸੁੱਟ ਰਿਹਾ ਅਤੇ ਅਸੀਂ ਪੀਣ ਲੱਗ ਗਏ। ਹੈਂ, ਸ਼ਰਾਬੀ ਹੋ ਗਿਆ ਮੈਂ ਵੀ ਅਤੇ ਸ਼ਰਾਬੀ ਹੋ ਗਿਆ ਸਰਪੰਚ ਵੀ।
ਅੱਛਾ।
ਅਤੇ ਮੈਂ ਉਹਨੂੰ ਸ਼ਰਾਬੀ ਹੋਇਆ ਕਹਾਂ, ਉਹ ਕਹੇ ਤੂੰ ਮੇਰਾ ਭਰਾ ਮੈਂ ਤੇਰਾ ਭਰਾ, ਜਿਵੇਂ ਕਰਦੇ ਹੁੰਦੇ ਆ।
ਹਾਂਜੀ।
ਅਤੇ ਮੈਂ ਉਹਨੂੰ ਉਹਦੇ ਖਹਿੜੇ ਪੈ ਗਿਆ ਵੀ ਸਰਪੰਚਾ ਮੈਨੂੰ ਸੇਵਾ ਦੱਸ ਕੋਈ, ਸੇਵਾ ਦੱਸ ਮੈਨੂੰ, ਹੈ ਨਾ, ਵਾਰੀ ਵਾਰੀ ਕਰੀ ਜਾਵਾਂ।
ਹਾਂਜੀ। ਹੂੰ ਹੂੰ।
ਸਰਪੰਚ ਵੀ ਇਮੋਸ਼ਨਲ ਹੋ ਗਿਆ ਵੀ ਕਿੰਨਾ ਬੰਦਾ ਯਾਰ ਨਾ ਮੇਰਾ ਸੇਵਾ ਨੂੰ ਤਿਆਰ ਹੈ ਨਾ।
ਸੇਵਾਦਾਰ।
ਹੁਣ ਸਰ ਨਾਈ ਤੋਂ ਵਿਚਾਰਾ ਕੀ ਸੇਵਾ ਲੈ ਸਕਦਾ।
ਹੂੰ
ਕਹਿੰਦਾ ਚੰਗਾ ਐਂ ਕਰ ਮੇਰੇ ਵਾਲ ਕੱਟ ਦੇ, ਹੈ ਨਾ।
ਹੂੰ
ਕਹਿੰਦੇ ਮੈਂ ਸਰਪੰਚ ਦੇ ਵਾਲ ਥੱਲੇ ਸਿੱਟ ਲਏ ਅਤੇ ਮੈਂ ਕੱਟਣ ਲੱਗ ਗਿਆ।
ਹੂੰ ਹੂੰ।
ਤਾਜ਼ੀ ਤਾਜ਼ੀ ਕੈਂਚੀ ਲਵਾਈ ਸੀ, ਕਹਿੰਦਾ ਮੈਂ ਕਰਦਾ ਕਰਦਾ ਕੰਨ ਦੀ ਪੇਪੜੀ ਵੱਢਤੀ, ਕਹਿੰਦਾ ਸਰਪੰਚ ਦੀ, ਥੱਲੇ ਡਿੱਗ ਪਈ।
ਹਾਂਜੀ, ਅੱਛਾ, ਅਲੱਗ ਹੋ ਗਏ।
ਹਾਂ ਹਾਂ, ਅਲੱਗ ਹੋ ਕੇ ਥੱਲੇ ਡਿੱਗ ਪਈ।
ਹਾਂ।
ਅਤੇ ਕਹਿੰਦਾ ਉੱਥੇ ਦੇਖਿਆ ਸ਼ਟਰ 'ਚੋਂ ਖੂਨ ਬਾਹਰ ਗਿਆ, ਲੋਕਾਂ ਨੇ ਕਹਿੰਦਾ ਸਾਨੂੰ ਚੱਕ ਕੇ ਹਸਪਤਾਲ ਲੈ ਗਏ। ਹਨੇਰਾ ਹੋ ਗਿਆ ਹੈ ਨਾ, ਹਨੇਰਾ ਹੋ ਗਿਆ ਅਤੇ ਅੱਗੇ ਕਹਿੰਦਾ ਅੱਗੇ ਡਾਕਟਰ ਵੀ ਟੱਲੀ ਕਹਿੰਦਾ, ਅਤੇ ਪੱਟੀ ਕਰਨ ਲੱਗ ਗਿਆ ਉਹ ਨਾ ਸਰਪੰਚ ਦੇ।
ਅੱਛਾ, ਹਾਂਜੀ ਹਾਂ। ਹਾਂਜੀ। ਹਾਂਜੀ। ਹਾਂਜੀ।
ਅਤੇ ਮੈਂ ਕੰਨ ਦੀ ਪੇਪੜੀ ਕਹਿੰਦਾ ਰੂੰ 'ਚ ਲਪੇਟ ਕੇ ਲੈ ਗਿਆ ਨਾਲ। ਮੈਂ ਕਿਹਾ ਜੀ ਆਹ ਆਹ ਵੀ ਲਾਓ, ਪੱਟੀ ਕਰੀ ਜਾਂਦੇ ਹੋ।
ਹਾਂਜੀ। ਹਾਂ।
ਕਹਿੰਦਾ ਫਰਿੱਜ 'ਚ ਰੱਖ ਦਿਓ, ਸਵੇਰੇ ਲਾਵਾਂਗੇ। ਸ਼ਰਾਬੀ ਹੋਇਆ। ਕਹਿੰਦਾ ਡਾਕਟਰ ਦੇ ਮੈਂ ਕੰਨ ਤੇ ਮਾਰਾਂ, ਕਹਿੰਦਾ ਸਾਲੇ ਪੱਖੇ ਦਾ ਪਾਰਾ ਵੀ ਸਵੇਰੇ ਲਾ ਦੇਂਗਾ ਤੂੰ। ਕਹਿੰਦਾ ਇੱਕ ਪਰਚਾ ਮੇਰੇ ਤੇ ਹੋਰ ਹੋ ਗਿਆ ਜੀ। ਉਹ ਤੋਂ ਬਾਅਦ ਕਹਿੰਦਾ ਫਿਰ ਆਪਾਂ ਛੱਡਤਾ ਦੁਕਾਨ ਦਾ ਖਿਆਲ ਜਿਹਾ। ਕਹਿੰਦੇ ਹੁਣ ਆਪਾਂ ਥਾ
ਪੱਕਾ ਅੱਡਾ ਮਾਫ ਕਿ ਨਹੀਂ?
ਕਹਿੰਦਾ ਹੁਣ ਥਾਣੇ ਰਹੀਦਾ ਜੀ ਇੱਥੇ ਕਿਤੇ। ਕਹਿੰਦਾ ਐਸ ਐਚ ਓ ਦੀ ਦਾੜੀ ਕੱਟਤੀ, ਮਾਲਿਸ਼ ਕਰਤੀ, ਕਿ ਥਾਣੇਦਾਰ ਦੀ ਕਹਿੰਦਾ ਭੁੱਕੀ ਭੱਕੀ ਮਿਲ ਜਾਂਦੀ ਖਾਣ ਨੂੰ, ਕਹਿੰਦਾ ਇੱਥੇ ਪੈਗ ਪੁੱਗ ਮਿਲ ਜਾਂਦਾ ਵਧੀਆ।
ਹਾਂ। ਹਾਂਜੀ।
ਕਹਿੰਦਾ ਆਪਾਂ ਹੁਣ ਆਪਣੀ ਹੁਣ ਕਹਿੰਦਾ ਫਿਰ ਮੇਰੀ ਜਾਣ ਪਛਾਣ ਵੀ ਹੋ ਗਈ ਪੁਲਿਸ 'ਚ, ਕਹਿੰਦਾ ਹੁਣ ਫਿਰ ਮੈਂ ਮਾੜਾ ਮੋਟਾ ਰੋਹ ਸ਼ੋਅ ਵੀ ਮਾਰ ਲੈਂਦਾ ਕਿਸੇ 'ਤੇ।
ਹੂੰ। ਹਾਂ। ਹੂੰ।
ਉਹ ਇਹੋ ਜਿਹਾ ਸੀ ਬਿੱਟੂ ਕਲਾਕਾਰ।